ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਸਾਡੇ ਨਗਰ ਮਜੀਠੇ 'ਚ ਔਰ ਗੁਰੂ ਦੀ ਕਿਰਪਾ ਨਾਲ ਲੰਮਾ ਸਮਾਂ ਅਸੀਂ ਇਸ ਇਲਾਕੇ ਦੀ ਸੇਵਾ ਕਰ ਰਹੇ ਹਾਂ, ਮਗਰ ਸ਼ਾਇਦ ਇਹ ਹਾਲਾਤ ਪਹਿਲੀ ਵਾਰੀ ਵੇਖੇ ਆ ਕਿ ਜਿਸ ਮਰਜ਼ੀ ਘਰ 'ਚ ਚਲੇ ਜਾਓ। ਅੱਜ ਵੀ ਮੈਂ 62-63 ਸਾਲ ਦੇ ਸਾਡੇ ਸ਼੍ਰੀ ਜੰਗ ਬਹਾਦਰ ਸ਼ਰਮਾ ਜੀ ਆ, ਉਹਨਾਂ ਦੀ ਫੋਟੋ ਹੈ, ਆ ਫੋਟੋ ਧਿਆਨ ਨਾਲ ਵੇਖ ਲਓ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਭਗਵੰਤ ਮਾਨ ਨੂੰ, ਔਰ ਇਹ ਅੱਜ ਉਹਨਾਂ ਦਾ ਚੌਥਾ, ਅੱਜ ਚੌਥੇ ਦੀ ਰਸਮ ਲਈ ਬੈਠੇ ਇੱਥੇ ਸਾਰੇ। ਹਾਲਾਤ ਕੀ ਹੈ ਕਿ ਚਿਕਨਗੁਨੀਆ, ਡੇਂਗੂ, ਜੋ ਸਰਕਾਰ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਬਣਦੀ ਹੈ, ਟਾਈਮਲੀ ਹੈਲਥ ਮਹਿਕਮੇ ਵੱਲੋਂ, ਲੋਕਲ ਬਾਡੀ ਮਹਿਕਮੇ ਵੱਲੋਂ ਜੋ ਜ਼ਿੰਮੇਵਾਰੀਆਂ ਬਣਦੀਆਂ, ਜਦੋਂ ਸਰਕਾਰ ਵੱਲੋਂ ਨਾ ਨਿਭਾਈ ਜਾਣ, ਤੇ ਅੱਜ ਮਜੀਠੇ ਕੀ, ਜਿਹੜੇ ਜਿਹੜੇ ਪਿੰਡਾਂ 'ਚ ਵੀ ਮੈਂ ਜਾ ਕੇ ਆਇਆ, ਕੋਈ ਪਿੰਡ ਇਹ ਜਿਹਾ ਨਹੀਂ ਜਾਂ ਕੋਈ ਘਰ ਇਹ ਜਿਹਾ ਨਹੀਂ ਜਿਹੜਾ ਚਿਕਨਗੁਨੀਆ ਜਾਂ ਡੇਂਗੂ ਦਾ ਸ਼ਿਕਾਰ ਨਹੀਂ ਹੋਇਆ। ਸਾਡੇ ਪ੍ਰਧਾਨ ਜੀ ਬੈਠੇ, ਤਰੁਣ ਅਬਰੋਲ ਜੀ, ਇਹਨਾਂ ਦੇ ਮਿਸਿਸ, ਇਹ ਆਪ ਸਾਰੇ ਇਸ ਗੱਲ ਦਾ ਸ਼ਿਕਾਰ। ਮੇਰੀ ਸਰਕਾਰ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਇਹ ਪੋਲਿਟਿਕਸ ਦਾ ਸਮਾਂ ਨਹੀਂ, ਨਾ ਅਸੀਂ ਪੋਲਿਟਿਕਸ ਕਰਨਾ ਚਾਹੁੰਦੇ ਹਾਂ, ਮਗਰ ਇਹ ਕੋਈ ਨਵੀਂ ਚੀਜ਼ ਨਹੀਂ ਹੈ ਜੀ। ਹਰ ਸਾਲ ਸਾਲਾਨਾ ਡੇਂਗੂ ਤੋਂ ਪਹਿਲਾਂ ਆ ਜਿਹੜਾ ਸੀਜ਼ਨ ਹੁੰਦਾ, ਮਲੇਰੀਆ, ਡੇਂਗੂ, ਚਿਕਨਗੁਨੀਆ, ਇਹ ਤੋਂ ਪਹਿਲਾਂ ਸਰਕਾਰ ਦੀਆਂ ਕੋਈ ਜ਼ਿੰਮੇਵਾਰੀਆਂ ਬਣਦੀਆਂ, ਜੇ ਤੁਸੀਂ ਨਿਭਾ ਦਿਓ ਤੇ ਬੜੇ ਤੁਹਾਡੇ ਸ਼ੁਕਰਗੁਜ਼ਾਰ ਹੋਵਾਂਗੇ ਕਿ ਲੋਕਾਂ ਦੀ ਜਾਨ ਬਚ ਸਕੇ। ਲੋਕਾਂ ਦੇ ਇਹ ਜਿਹੜੇ ਮੁਸ਼ਕਿਲ ਵਾਲੇ ਹਾਲਾਤ ਬਣੇ ਆ, ਕਿੱਥੇ ਦੋ ਵਕਤ ਦੀ ਰੋਟੀ ਲਈ ਜਿਹੜੇ ਕਮਾਉਣ ਵਾਲੇ ਲੋਕ ਨੇ, ਉਹ ਕਿੱਥੇ ਆਪਦਾ ਇਲਾਜ ਹੀ ਕਰਾਉਂਦੇ ਫਿਰਦੇ ਆ, ਰੁਪਈਏ ਨਹੀਂ ਬਚ ਪਾ ਰਹੇ, ਨਾ ਹੈਲਥ ਫੈਸਿਲਿਟੀ ਮਿਲ ਰਹੀ ਆ, ਨਾ ਰੋਕਥਾਮ ਵਾਸਤੇ ਕੁਝ ਹੋ ਰਿਹਾ। ਸੋ ਬੇਨਤੀ ਹੈ ਭਗਵੰਤ ਮਾਨ ਜੀ ਨੂੰ, wake up and do your duty, do your job, ਜਿਹਦੇ ਨਾਲ ਲੋਕਾਂ ਦਾ ਬਚਾਅ ਹੋ ਸਕੇ। ਬਹੁਤ ਬਹੁਤ ਧੰਨਵਾਦ।